ਪੰਜਾਬ ਦੇ ਵਿੱਚ ਹੋ ਰਹੀਆਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਅੱਜ ਹਾਲ ਗੇਟ ਤੋਂ ਵੱਡਾ ਜਿਹੜਾ ਰੋਡ ਸ਼ੋਅ ਆ ਉਹ ਕੱਢਿਆ ਜਾ ਰਿਹਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਸਿੰਘ ਮਾਨ ਪਹੁੰਚਣ ਵਾਲੇ ਨੇ। ਤਾਂ ਉਸ ਤੋਂ ਪਹਿਲਾਂ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ, ਤਾਂ ਉਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤੁਸੀਂ ਵੇਖ ਸਕਦੇ ਹੋ ਕਿ ਪੂਰਾ ਹਾਲ ਗੇਟ, ਜਿੱਥੇ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ, ਤਾਂ ਉਹ ਰਾਸਤਾ ਪੂਰਾ ਬੰਦ ਕਰ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਜਿਹੜੀਆਂ ਤਿਆਰੀਆਂ ਨੇ ਉਹ ਜੋਰਾਂ ਸ਼ੋਰਾਂ ਤੇ ਪਿਛਲੇ ਦਿਨ ਤੋਂ ਕੀਤੀਆਂ ਗਈਆਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਤਾਂ ਉਹ ਵੀ ਅੱਜ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਹੋਰ ਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਜਿਹੜੇ ਨੇ ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡਾ ਕਾਫਲਾ ਜਿਹੜਾ ਅੱਜ ਇੱਥੋਂ ਨਿਕਲੇਗਾ। ਤਾਂ ਉਸ ਤੋਂ ਪਹਿਲਾਂ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਤਿਆਰੀਆਂ ਨੂੰ ਲੈ ਕੇ ਪੰਜਾਬ ਪੁਲਿਸ ਵੀ ਦਿਖਾਈ ਦੇ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਵੀ ਆਪਣੀ ਜਿਹੜੀ ਡਿਊਟੀ ਆ ਉਹ ਨਿਭਾਈ ਜਾ ਰਹੀ ਹੈ। ਤਾਂ ਉੱਥੇ ਹੀ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਜਿਹੜੇ ਵੱਖ-ਵੱਖ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ। ਤਾਂ ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਸਿੰਘ ਜੀ ਸੋਨੂੰ ਬਾਬਾ।
ਹਾਂਜੀ, ਕਿਹੜੀ ਵਾਰਡ ਤੋਂ ਜੀ ਤੁਸੀਂ?
ਤਰਤਾਲੀ ਨੰਬਰ ਵਾਰਡ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਜੀ ਹਾਲ ਗੇਟ ਤੋਂ?
ਅਸੀਂ ਰੋਡ ਸ਼ੋਅ ਤੇ ਆਏ ਹਾਂ ਜੀ, ਉੱਥੇ ਸੀਐਮ ਸਾਹਿਬ ਆ ਰਹੇ ਆ, ਅਸੀਂ ਉਹਨਾਂ ਦਾ ਸਤਿਕਾਰ ਕਰਨ ਵਾਸਤੇ ਖਲੋਤੇ ਹਾਂ। ਇਸ ਕਰਕੇ ਸਾਰੇ ਅਸੀਂ ਵੇਖਿਆ ਵਾ ਕਿ ਅੱਜ ਬਹੁਤ ਵੱਡਾ ਇਹ ਰੋਡ ਸ਼ੋਅ ਸ਼ੋਅ ਹੋਏਗਾ, ਜਿਹਦੇ ਵਿੱਚ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹ ਆਏ ਆ ਇੱਥੇ, ਪੰਜਾਸੀ ਪੰਜਾਸੀ ਕੌਂਸਲਰ ਜਿੱਤਣ ਦੀ ਉਮੀਦ ਕਰਦੇ ਹਾਂ। ਇਸ ਕਰਕੇ ਵੀ ਲੋਕ ਅੱਜ ਕੱਲ੍ਹ ਬਹੁਤ ਸਿਆਣੇ ਹੋ ਗਏ ਆ। ਪਹਿਲਾਂ ਲੋਕਾਂ ਨੂੰ ਲੋਕੀ ਪੈਸੇ ਦੇ ਕੇ ਜਾਂ ਵੋਟ ਖਰੀਦ ਲੈਂਦੇ ਸੀ, ਅੱਜ ਕੱਲ੍ਹ ਲੋਕਾਂ ਨੂੰ ਪਤਾ ਲੱਗ ਗਿਆ ਏ ਆਮ ਪਾਰਟੀ ਬਹੁਤ ਜ਼ਿਆਦਾ ਲੋਕਾਂ ਨੂੰ ਸਹਾਇਤਾ ਦੇ ਰਹੀ ਆ। ਜਿਸ ਤਰ੍ਹਾਂ ਬਿੱਲ ਜ਼ੀਰੋ ਆ ਰਹੇ ਆ, ਜਿਸ ਤਰ੍ਹਾਂ ਸੜਕਾਂ ਬਣਾ ਰਹੀਆਂ ਜਿਹੜੀਆਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ, ਪੰਜੀ ਪੰਜੀ ਸਾਲ ਤੋਂ ਰੁਕੀਆਂ ਸੀ। ਜਦੋਂ ਜਾਂਦੇ ਸਾਂ ਕਈਆਂ ਥਾਵਾਂ 'ਤੇ, ਭਾਈ ਮਾਨ ਸਾਹਿਬ ਰੋਡ ਦੇ ਵਿੱਚ ਅਸੀਂ ਜਦੋਂ ਲੰਘਦੇ ਹਾਂ, ਘੱਟੋ ਘੱਟੀ ਹੋ ਕੇ ਜਾਂਦੇ ਹਾਂ। ਅੱਜ ਕੱਲ੍ਹ ਹੁਣ ਜਿਹੜਾ ਵੀ ਲੰਘਦਾ ਉਹ ਅਸੀਸਾਂ ਦੇ ਕੇ ਲੰਘਦੇ। ਇੱਕ ਵੱਡੀ ਨਹਿਰ ਦੇ ਕੰਢੇ ਕੰਢੇ ਸੁਲਤਾਨ ਰੋਡ 'ਤੇ ਬਹੁਤ ਵੱਡੀ ਪਾਰਕ ਬਣਾਈ ਗਈ ਹੈ, ਉਸ ਨਾਲ ਲੋਕ ਬਹੁਤ ਖੁਸ਼ ਹਨ। ਅਤੇ ਜਿਹੜੀਆਂ ਪੈਨਸ਼ਨਾਂ ਵਾ ਕਦੀ ਆਉਂਦੀਆਂ ਸੀ, ਕਦੀ ਨਹੀਂ ਆਉਂਦੀਆਂ ਸੀ, ਹੁਣ ਪੈਨਸ਼ਨਾਂ ਵੀ ਲਗਾਤਾਰ ਹੀ ਆ ਰਹੀਆਂ। ਜਿਹੜੀਆਂ ਭੈਣਾਂ ਵਿਧਵਾ ਹਨ, ਉਹਨਾਂ ਦੇ ਬੱਚਿਆਂ ਨੂੰ ਵੀ ਦੋ ਦੋ ਪੈਨਸ਼ਨਾਂ ਲੱਗੀਆਂ, ਇੱਕ ਉਹਨਾਂ ਦੀ ਆਪਣੀ। ਉਹਨਾਂ ਦੇ ਘਰ ਪੰਤਾਲੀ ਸੌ ਰੁਪਇਆ ਮਹੀਨਾ ਆ ਰਿਹਾ ਹੈ, ਬਿੱਲ ਉਹਨਾਂ ਦਾ ਫ੍ਰੀ ਹੈ, ਕਣਕ ਵੀ ਮਿਲ ਰਹੀ ਹੈ, ਸਾਰੇ ਲੋਕ ਖੁਸ਼ ਨੇ। ਅਤੇ ਅੱਜ ਕੱਲ੍ਹ ਸਿਆਣੇ ਇੰਨੇ ਹੋ ਗਏ ਆ ਵੀ ਜਿੰਨਾ ਮਰਜ਼ੀ ਕੋਈ ਲਾਲਚ ਦੇਵੇ, ਇਹ ਤਾਂ ਲਾਲਚ ਲੈਂਦੇ। ਸਾਰੇ ਕਹਿ ਰਹੇ ਆਮ ਪਾਰਟੀ ਨੂੰ ਵੋਟ ਪਾਵਾਂਗੇ ਅਤੇ ਜਿਤਾਵਾਂਗੇ।
ਬਾਬਾ ਜੀ, ਜੇਕਰ ਅਸੀਂ ਗੱਲ ਕਰੀਏ ਤੁਹਾਡੀ ਵਾਰਡ ਦੇ ਵਿੱਚ ਕੀ ਮੁੱਦੇ ਤੇ ਤੁਸੀਂ ਇਸ ਵਾਰ ਇਲੈਕਸ਼ਨ ਲੜ ਰਹੇ ਹੋ ਜੀ?
ਸਾਡੇ ਇਹੀ ਮੁੱਦਾ ਵਾ ਕਿ ਜ਼ਿਆਦਾਤਰ ਸਾਡੇ ਜੋ ਸੀਵਰ ਜੋ ਵੀ ਆ ਉਹ ਤੇ ਅਸੀਂ ਕੰਮ ਕਰਾਉਣੇ ਕਰਾਉਣੇ ਆ, ਪਰ ਜਿਹੜਾ ਨਸ਼ਾ ਵਾ ਉਹਦੇ ਤੇ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਸਨ, ਮਾਵਾਂ ਰੋਂਦੀਆਂ ਸਨ, ਜਿਹਦੇ ਕਰਕੇ ਅਸੀਂ ਜ਼ਿਆਦਾ ਇਹ ਅਸੀਂ ਸਰਕਾਰ ਦਾ ਨਾਲ ਪ੍ਰਸ਼ਾਸਨ ਦਾ ਸਾਥ ਲੈਣ ਵਾਸਤੇ ਇਹ ਚੋਣਾਂ ਲੜ ਰਹੇ ਹਾਂ ਕਿ ਸਾਨੂੰ ਇਹ ਜਿਹੜਾ ਜੋ ਸਾਨੂੰ ਮਿਲੇ, ਤਾਕਤ ਮਿਲੇ, ਅਸੀਂ ਵੱਧ ਤੋਂ ਵੱਧ ਇਹ ਇਕੱਲੀ ਆਪਣੀ ਵਾਰਡ 'ਚੋਂ ਨਹੀਂ, ਅਸੀਂ ਹਰ ਵਾਰਡ 'ਚ ਜਿੱਥੇ ਵੀ ਕੋਈ ਨਸ਼ਾ ਵੇਚਦਾ ਵਾ, ਪਹਿਲਾਂ ਆਪਣੀ ਵਾਰਡ 'ਚੋਂ ਖਤਮ ਕਰਕੇ ਫਿਰ ਸਾਰਿਆਂ ਨਾਲ ਨਾਲ ਲੈ ਕੇ, ਪ੍ਰਸ਼ਾਸਨ ਨੂੰ ਲੈ ਕੇ ਹਰ ਵਾਰਡ 'ਚ ਹੀ ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਾਨੂੰ ਉਮੀਦ ਹੈ ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਕੰਮ ਜ਼ਰੂਰ ਕਰਾਂਗੇ ਤੇ ਇਹਨੂੰ ਨਸ਼ੇ ਨੂੰ ਖਾਤਮਾ ਕਰਾਂਗੇ, ਨਸ਼ੇ ਦਾ ਖਾਤਮਾ ਕਰਾਂਗੇ। ਜਿਹੜੇ ਵੇਚਦੇ ਆ ਉਹਨਾਂ ਨੂੰ ਫੜਾਵਾਂਗੇ, ਜਿਹੜੇ ਵਿਚਾਰੇ ਨਸ਼ੇ ਦੇ ਦਲਦਲ 'ਚ ਫਸ ਗਏ ਆ ਉਹਨਾਂ ਦਾ ਇਲਾਜ ਕਰਾ ਕੇ ਤੇ ਸਹੀ ਕਰਾਵਾਂਗੇ।
ਤਾਂ ਜੇਕਰ ਅਸੀਂ ਗੱਲ ਕਰੀਏ, ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਵੱਲੋਂ ਡੋਰ ਟੂ ਡੋਰ ਕੀਤੇ ਜਾ ਰਹੇ ਨੇ, ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਤਾਂ ਜਿਹੜੇ ਨਸ਼ਾ ਵੇਚਦੇ ਨੇ, ਕੀ ਤੁਸੀਂ ਉਹਨਾਂ ਦੇ ਇਲਾਕੇ ਦੇ ਵਿੱਚ ਜਾਓਗੇ ਜੀ ਵੋਟ ਮੰਗਣ ਦੇ ਲਈ?
ਨਹੀਂ ਨਹੀਂ, ਮੈਂ ਤੇ ਇਹ ਕਹਿੰਦਾ ਵਾਂ, ਜਿਹੜੇ ਜਾ ਰਹੇ ਆ ਉਹਨਾਂ ਦੇ ਜਾਣਾ ਜਾਣਾ ਵਾ, ਅਸੀਂ ਵੀ ਹਰ ਇਲਾਕੇ 'ਚ ਜਾਂਦੇ ਹਾਂ, ਪਰ ਜਿਹੜਾ ਨਸ਼ਾ ਵੇਚਦੇ ਨੇ ਜਾਂ ਨਸ਼ਾ ਕਰਦੇ ਨੇ, ਉਹ ਅਸੀਂ ਇਹਨਾਂ ਨੂੰ ਕਿਹਾ ਸਾਨੂੰ ਉਹਨਾਂ ਦਾ ਕੋਈ ਮਤਲਬ ਨਹੀਂ। ਜੇ ਇਹਨੂੰ ਵੋਟ ਪਾਓਗੇ ਤੇ ਆਪ ਤੁਸੀਂ ਸਹੀ ਹੋ ਜਾਓਗੇ, ਤੁਹਾਨੂੰ ਸਹੀ ਵੀ ਕਰਾਵਾਂਗੇ ਤੇ ਆਪਾਂ ਜਿਹੜਾ ਆਪਣੀ ਵਾਰਡ ਆ ਨਸ਼ੇ ਤੋਂ ਮੁਕਤ ਕਰਾਵਾਂਗੇ, ਨਹੀਂ ਤੇ ਉਹਨਾਂ ਦੀ ਮਰਜ਼ੀ। ਪਰ ਅਸੀਂ ਇਹ ਨਹੀਂ ਕਵਾਂਗੇ ਕੱਲ੍ਹ ਨੂੰ ਸਾਨੂੰ ਕੋਈ ਕਵੇ ਵੋਟ ਪਾਈ ਆ ਤੇ ਅੱਜ ਸਾਡਾ ਬੱਚਾ ਸਮੈਕ ਵੇਚਦਾ ਫੜਿਆ ਗਿਆ, ਤੁਸੀਂ ਛਡਾਓ, ਕਿਉਂਕਿ ਉਹ ਤੇ ਲੋਕਾਂ ਦੇ ਬੱਚੇ ਮਾਰ ਰਹੇ ਆ। ਜੇ ਉਹਨਾਂ ਨੂੰ ਸਹਾਰਾ ਦੇਵਾਂਗੇ, ਜੇ ਉਹਨਾਂ ਦੀ ਹਮਾਇਤ ਕਰਾਂਗੇ, ਇਹਦਾ ਮਤਲਬ ਆ ਕਿ ਅਸੀਂ ਉਹਨਾਂ ਦੇ ਬੱਚਿਆਂ ਦੇ ਦੁਸ਼ਮਣ ਆ। ਤੇ ਜਿਹੜੇ ਨਸ਼ਾ ਵੇਚਦੇ, ਨਸ਼ਾ ਕਰਾ ਕੇ ਜਾਂ ਨਸ਼ਾ ਦੇ ਕੇ ਵੋਟ ਲੈਂਦੇ ਆ, ਜਿਹੜੇ ਪਹਿਲਾਂ ਹੀ ਉਹਨਾਂ ਦਾ ਸੱਤਿਆਨਾਸ਼ ਕਰਨ ਦੇ ਆ, ਉਹਨਾਂ ਨੇ ਬਾਅਦ ਚ ਉਹਨਾਂ ਦਾ ਕੀ ਭਲਾ ਕਰਨਾ? ਉਹਨਾਂ ਸੋਚ ਹੀ ਆ ਕਿ ਇਹਨਾਂ ਦਾ ਮਾੜਾ ਕਰੋ ਕਿ ਇਹਦਾ ਬੱਚਾ ਮਰਦਾ ਮਰੇ, ਸਾਨੂੰ ਆਪਣੀ ਵੋਟ ਦਾ ਮਤਲਬ ਆ। ਪਰ ਅਸੀਂ ਉਸ ਲੋਕਾਂ ਵਾਂਗ ਨਹੀਂ ਆ। ਅਸੀਂ ਇਹ ਕਹਿੰਦੇ ਆ ਕਿ ਨਸ਼ਾ ਅਸੀਂ ਕਰਨ ਨਹੀਂ ਦੇਣਾ, ਨਸ਼ਾ ਅਸੀਂ ਵੇਚਣ ਨਹੀਂ ਦੇਣਾ। ਵੋਟ ਉਹਨਾਂ ਦੀ ਮਰਜ਼ੀ ਆ, ਜਿਹੜੇ ਨਸ਼ਾ ਵੇਚਦੇ ਆ ਪਾਉਣ ਚਾਹੇ ਨਾ ਪਾਉਣ।
ਤਾਂ ਜੇਕਰ ਅਸੀਂ ਗੱਲ ਕਰੀਏ, ਹੋਰ ਵੀ ਉਮੀਦਵਾਰਾਂ ਨੂੰ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੀਦਾ ਆਪਣੀਆਂ ਵਾਰਡਾਂ ਦੇ ਵਿੱਚ?
ਮੇਰੇ ਹਿਸਾਬ ਨਾਲ ਤੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹ ਕੰਮ ਤੇ ਸ਼ੁਰੂ ਤੋਂ ਕਰਨਾ ਚਾਹੀਦਾ, ਕਿਉਂਕਿ ਹੋਰ ਕੀ ਕੰਮ ਹੈ ਕੌਂਸਲਰਾਂ ਦੇ, ਹੋਰ ਕੀ ਕੰਮ ਹੈ? ਸਿਰਫ ਇਹ ਥੋੜ੍ਹੀ ਆ ਵੀ ਆਹ ਕੌਂਸਲਰ ਬਣ ਗਏ ਤੇ ਕੁਰਸੀ ਤੇ ਬਹਿ ਗਏ। ਉਹਨਾਂ ਦਾ ਫਰਜ਼ ਬਣਦਾ ਵਾ, ਜਿਸ ਤਰ੍ਹਾਂ ਆਪਣੇ ਪਰਿਵਾਰ, ਜਦੋਂ ਤੁਹਾਡਾ ਪਰਿਵਾਰ ਦੇ ਤੁਸੀਂ ਹਮਾਇਤੀ ਹੁੰਦੇ ਜੀ, ਆਪਣੇ ਪਰਿਵਾਰ ਦਾ ਸੋਚਦੇ, ਤੁਹਾਡਾ ਬੱਚਾ ਨਸ਼ਾ ਕਰੇ ਜਾਂ ਬੱਚਾ ਗਲਤੀ ਕਰੇ, ਤੁਸੀਂ ਉਹਨੂੰ ਹਟਾਉਂਦੇ ਜੇ, ਪਰ ਤੁਸੀਂ ਆਪਣੀ ਵਾਰਡ ਨੂੰ ਆਪਣਾ ਪਰਿਵਾਰ ਨਹੀਂ ਸਮਝਦੇ। ਜੇ ਸਮਝਦੇ ਹੁੰਦੇ ਤੇ ਉਹਨੂੰ ਤੁਹਾਡੀ ਵਾਰਡ 'ਚ ਨਸ਼ਾ ਨਾ ਵਿਕਦਾ ਹੁੰਦਾ, ਕਿਉਂਕਿ ਤੁਸੀਂ ਆਪਣੇ ਘਰ ਦੇ ਲਾਗੇ ਸਫਾਈ ਕਰਾ ਲਓ, ਬਾਕੀ ਨਾ ਕਰੋ। ਇਹਦਾ ਮਤਲਬ ਤੁਸੀਂ ਆਪਣੀ ਵਾਰਡ ਨੂੰ ਹੀ ਘਰ, ਆਪਣੇ ਵਾਰਡ ਨੂੰ ਘਰ ਸਮਝਿਆ ਹੀ ਨਹੀਂ ਆ। ਇਹ ਸਿਰਫ ਲਿਖਣ ਦੇ ਵਿੱਚ ਹੁੰਦਾ ਵਾ, ਮੇਰੀ ਵਾਰਡ ਮੇਰਾ ਪਰਿਵਾਰ, ਪਰ ਜਿਹੜਾ ਪਰਿਵਾਰ ਸਮਝੇ ਉਹ ਇਹਦੇ ਵਿੱਚ ਨਸ਼ਾ ਨਹੀਂ ਵੜਨ ਦੇਗਾ ਤੇ ਅੱਜ ਤੱਕ ਨਹੀਂ ਵੜਨਾ ਚਾਹੀਦਾ ਸੀ। ਜੇ ਵੜਿਆ ਤੇ ਇਹਨਾਂ ਦੀਆਂ ਗਲਤੀਆਂ ਵਾ, ਕਿਉਂਕਿ ਉਸੇ ਵੇਲੇ ਜਿਹੜੇ ਕੋਲ ਤਾਕਤ ਹੈਗੀ ਆ, ਉਹਦੀ ਕੀ ਜ਼ਰੂਰਤ ਆ? ਜਿਹੜਾ ਆਮ ਬੰਦਾ ਨਸ਼ਾ ਵੇਚਦਾ ਹੋਵੇ ਤੇ ਕੌਂਸਲਰ ਸਾਹਮਣੇ ਨਸ਼ਾ ਵੇਚਦੇ, ਇੱਕ ਮਿੰਟ 'ਚ ਪੁਲਿਸ ਨੂੰ ਫੋਨ ਕਰਕੇ ਫੜਾਇਆ ਨਹੀਂ ਜਾਂਦਾ। ਅਸੀਂ ਪੁਲਿਸ ਜਾਂ ਪੁਲਿਸ ਪ੍ਰਸ਼ਾਸਨ ਨੂੰ ਦੱਸਾਂਗੇ ਕਿ ਪੁਲਿਸ ਨਾ ਫੜੇਗੀ, ਫੜੇਗੀ, ਪਰ ਹਰ ਬੰਦਾ ਡਰਦਾ ਮਾਰਾ ਕਿਸੇ ਦਾ ਨਾਂ ਹੀ ਨਹੀਂ ਲੈਂਦਾ। ਕਿਉਂ ਨਹੀਂ ਲੈਂਦਾ? ਇੰਨਾ ਚਿਰ ਮੈਂ ਇਸ ਗੱਲ ਦਾ ਬਹੁਤ ਜ਼ਿਆਦਾ ਦੁ- ਦੁਖੀ ਹਾਂ ਕਿ ਜਿਹੜੇ ਬੰਦਿਆਂ ਨੂੰ ਅੱਜ ਤੱਕ ਸੀਟਾਂ ਮਿਲੀਆਂ ਵਾ ਜਾਂ ਕੋਈ ਅਹੁਦੇ ਤੇ ਪਹੁੰਚੇ ਆ, ਤੇ ਉਹ ਕਿਉਂ ਨਹੀਂ ਨਸ਼ਾ ਬੰਦ ਕਰਾ ਸਕੇ? ਕੀ ਉਹਨਾਂ ਦੀ ਜ਼ਰੂਰਤ ਹੈ? ਇੱਕ ਬੰਦਾ ਤੁਸੀਂ ਖਾਸ ਬੰਦੇ ਬਣ ਗਏ ਜੇ, ਉਹਦੀ ਜ਼ਰੂਰਤ ਨਹੀਂ ਪੈ ਸਕਦੀ ਤੁਹਾਡੇ ਸਾਹਮਣੇ ਨਸ਼ਾ ਵੇਚਦੇ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੇ ਵੱਖ-ਵੱਖ ਉਮੀਦਵਾਰ ਉੱਥੇ ਆਏ ਨੇ ਤਾਂ ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਖਤਮ ਕੀਤਾ ਜਾ ਰਿਹਾ। ਤਾਂ ਜੇਕਰ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਵੱਲੋਂ ਲਗਾਤਾਰ ਵਾਰਡ ਦੇ ਵਿੱਚ ਨਸ਼ੇ ਨੂੰ ਲੈ ਕੇ, ਜਿਹੜੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਜਾਂਦੀ ਸੀ, ਤਾਂ ਕਾਫੀ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਨੂੰ ਸੈਂਟਰਾਂ ਦੇ ਵਿੱਚ ਭਰਤੀ ਕਰਾਇਆ ਗਿਆ, ਤਾਂ ਜਿਹੜੇ ਨੌਜਵਾਨ ਨਸ਼ਾ ਵੇਚਦੇ ਨੇ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹਨਾਂ ਦੇ ਵੱਲੋਂ ਉਹਨਾਂ ਦੇ ਪਰਚੇ ਵੀ ਕਰਵਾਏ ਗਏ ਨੇ। ਤਾਂ ਹੁਣ ਵੀ ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਵੱਖ-ਵੱਖ ਉਮੀਦਵਾਰਾਂ ਤੇ ਖੜੇ ਕੀਤੇ ਗਏ ਨੇ ਕਿ ਜਿਹੜੇ ਹੋਰ ਉਮੀਦਵਾਰ ਨੇ ਉਹਨਾਂ ਨੂੰ ਵੀ ਆਪਣੀਆਂ ਵਾਰਡਾਂ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਵਾਰਡਾਂ ਦੇ ਵਿੱਚ ਇਸ ਤਰ੍ਹਾਂ ਦਾ ਨਸ਼ਾ ਵਿਕ ਰਿਹਾ ਤਾਂ ਉਹਨੂੰ ਲੈ ਕੇ।
ਉਹਨੂੰ ਲੈ ਕੇ ਲਗਾਤਾਰ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਖ-ਵੱਖ ਉਮੀਦਵਾਰ ਆਪਣੀਆਂ ਵਾਰਡਾਂ ਦੇ ਵਿੱਚੋਂ ਅੱਜ ਹਾਲ ਗੇਟ ਦੇ ਉੱਪਰ ਪਹੁੰਚੇ ਹੋਏ ਨੇ। ਤਾਂ ਉੱਥੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਤੇ ਕੀਤੀਆਂ ਗਈਆਂ, ਤਾਂ ਉਹ ਤਿਆਰੀ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਨੇ, ਉਹਨਾਂ ਦੇ ਵੱਲੋਂ ਝੰਡੇ ਜਿਹੜੇ ਨੇ ਉਹ ਲਹਿਰਾਏ ਜਾ ਰਹੇ ਨੇ। ਤਾਂ ਪੰਜਾਬ ਪੁਲਿਸ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਨੇ ਉਹ ਵੀ ਇੱਥੇ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਪੂਰਾ ਜਿਹੜਾ ਧਿਆਨ ਆ ਉਹ ਰੱਖਿਆ ਜਾ ਰਿਹਾ ਤਾਂ ਜੋ ਕੋਈ ਵੀ ਘਟਨਾ ਜਿਹੜੀ ਆ ਉਹ ਨਾ ਹੋ ਸਕੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਛੋਟੇ ਮੁਲਾਜ਼ਮਾਂ ਤੋਂ ਲੈ ਕੇ ਵੱਡੇ ਵੱਡੇ ਅਧਿਕਾਰੀ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰਾ ਜਿਹੜਾ ਧਿਆਨ ਰੱਖਿਆ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਲਾਈਵ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਿਆ ਕਿ ਮਹਿਲਾ ਫੋਰਸ ਵੀ ਇਸ ਰੋਡ ਸ਼ੋਅ ਦੇ ਵਿੱਚ ਦਿਖਾਈ ਦੇ ਰਹੀ ਹੈ। ਤਾਂ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ। ਤਾਂ ਇਹ ਜਿਹੜਾ ਕਾਫਲਾ ਚੱਲੇਗਾ ਤਾਂ ਉਹਦੇ ਨਾਲ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਉਹ ਚੱਲਣਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਰੱਸੀ ਪੂਰੀ ਜਿਹੜੀ ਲਗਾ ਦਿੱਤੀ ਗਈ ਹੈ, ਤਾਂ ਇਸ ਰੱਸੀ ਦੇ ਅੰਦਰ ਕਿਸੇ ਨੂੰ ਵੀ ਐਂਟਰ ਜਿਹੜਾ ਉਹ ਨਹੀਂ ਹੋਣ ਦਿੱਤਾ ਜਾਵੇਗਾ। ਤਾਂ ਪੰਜਾਬ ਪੁਲਿਸ ਦਾ ਕਾਫਲਾ ਜਿਹੜਾ ਰੋਡ ਸ਼ੋਅ ਦੇ ਨਾਲ ਚੱਲੇਗਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੋਰ ਵੀ ਜਿਹੜੀਆਂ ਟੀਮਾਂ ਨੇ ਉਹ ਅੱਜ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਪੂਰੀ ਲਾਈਵ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਹਾਲ ਗੇਟ ਦੇ ਅੰਦਰ ਕੀਤੀਆਂ ਗਈਆਂ ਨੇ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।